ਸਤਿਗੁਰ ਨੂੰ ਮੁਗਲਾਂ ਨੇ ਜੋਦੜੀਆਂ ਸੀਰ ਜੋਈਆਂ ਕਰੀਆਂ, ਰਲ ਨਾਲ ਪਹਾੜੀਆਂ ਨੇ ਚਿੱਠੀਆਂ ਲਿਆ ਚਰਨਾਂ ਵਿੱਚ ਧਰੀਆਂ।
ਗੁਰੂ ਬਾਜਾਂ ਵਾਲੇ ਨੂੰ ਮਿੰਨਤਾਂ ਨਾਲ ਮਨਾਵਣ ਸਾਰੇ, ਛੱਡ ਤੁਰ ਪਏ ਅਨੰਦਪੁਰ ਨੂੰ ਸਤਿਗੁਰੂ ਜੀ ਦਸਮੇਸ਼ ਪਿਆਰੇ।
ਖਾ ਕਸਮ ਕੁਰਾਨ ਵਾਲੀ ਆਖਣ ਸਾਡੀ ਇੱਕ ਮੰਨ ਜਾਓ, ਸਾਡੀ ਇੱਜ਼ਤ ਰਹਿ ਜੂਗੀ ਇੱਕ ਵਾਰੀ ਅਨੰਦਪੁਰ ਛੱਡ ਜਾਓ।
ਫਿਰ ਤੁਸੀਂ ਜਦੋਂ ਮਰਜੀ ਆ ਜਿਓ ਅਨੰਦਪੁਰ ਸਾਹਿਬ ਦੁਆਰੇ, ਛੱਡ ਤੁਰ ਪਏ ਅਨੰਦਪੁਰ ਨੂੰ ਸਤਿਗੁਰ ਜੀ ਦਸ਼ਮੇਸ਼ ਪਿਆਰੇ।
ਮੁਗਲਾਂ ਨੇ ਆਖਿਆ ਸੀ ਤੁਹਾਨੂੰ ਅਸੀਂ ਯਕੀਨ ਦਿਵਾਉਂਦੇ, ਤੁਹਾਡੇ ਜਾਂਦੇ ਜੱਥਿਆਂ ਤੇ ਨਹੀਂ ਓ ਆਪਾਂ ਹੱਥ ਉਠਾਉਂਦੇ।
ਕਰ ਲਿਆ ਯਕੀਨ ਗੁਰਾਂ ਤਾਈਓ ਬਦਲ ਲਏ ਵਰਤਾਰੇ, ਛੱਡ ਤੁਰ ਪਏ ਅਨੰਦਪੁਰ ਨੂੰ ਸਤਿਗੁਰੂ ਜੀ ਦਸ਼ਮੇਸ਼ ਪਿਆਰੇ।
ਸਾਰੇ ਪਰਿਵਾਰ ਸਣੇ ਲੈ ਕੇ ਨਾਲ ਸਿੰਘਾਂ ਸਰਦਾਰਾਂ, ਸ਼ਾਸਤਰ ਬਸਤਰ ਘੋੜੇ ਕਮਰ ਕਸੇ ਢਾਲਾਂ ਤਲਵਾਰਾਂ।
ਗੁਰੂ ਬਾਜਾਂ ਵਾਲੇ ਨੇ ਫਿਰ ਸਿਲਾਈ ਚੋਟ ਨਗਾਰੇ, ਛੱਡ ਤੁਰ ਪਏ ਅਨੰਦਪੁਰ ਨੂੰ ਸਤਿਗੁਰੂ ਜੀ ਦਸ਼ਮੇਸ਼ ਪਿਆਰੇ।
ਸਿੰਘਾਂ ਸਰਦਾਰਾਂ ਨੂੰ ਲੈ ਕੇ ਪਾਏ ਸਤਿਗੁਰੂ ਚਾਲੇ, ਮੇਰੇ ਚੋਜੀ ਪ੍ਰੀਤਮ ਦੇ ਸੰਗ ਤੇ ਦੇਖੋ ਖੇਲ ਨਿਰਾਲੇ।
ਬੋਲੇ ਸੋਨੇ ਗਾਲ ਦੇਸੀ ਜਾਂਦੇ ਛੱਡ ਦੇ ਸਿੰਘ ਜਕਾਰੇ, ਛੱਡ ਤੁਰ ਪਏ ਅਨੰਦਪੁਰ ਨੂੰ ਸਤਿਗੁਰੂ ਜੀ ਦਸ਼ਮੇਸ਼ ਪਿਆਰੇ।
ਘੋੜਿਆਂ ਤੇ ਲੱਦ ਲਿਆ ਸਿੰਘਾਂ ਨੇ ਸਭ ਮਾਲ ਖਜ਼ਾਨਾ, ਕਰ ਲਈ ਤਿਆਰੀ ਸੀ ਅਣਖੀ ਸਦਕੀ ਸਿੰਘ ਜਵਾਨਾ।
ਇਹ ਭਾਣਾ ਸਤਿਗੁਰ ਦਾ ਹੈ ਕੁਦਰਤ ਦੇ ਖੇਲ ਨਿਆਰੇ, ਛੱਡ ਤੁਰ ਪਏ ਅਨੰਦਪੁਰ ਨੂੰ ਸਤਿਗੁਰ ਜੀ ਦਸ਼ਮੇਸ਼ ਪਿਆਰੇ।
ਥਾਂ ਥਾਂ ਸੰਗਤਾਂ ਜੀ ਸੀ ਸਤਿਕਾਰ ਕਰਦੀਆਂ ਖੜੀਆਂ, ਗੁਰੂ ਬਾਜਾਂ ਵਾਲੇ ਤੇ ਹੋਈਆਂ ਸ਼ੁਰੂ ਦੁੱਖਾਂ ਦੀਆਂ ਘੜੀਆਂ।
ਬਲਿਹਾਰ ਗੋਬਿੰਦ ਗੜੀਆਂ ਜਾਈਏ ਸਤਿਗੁਰ ਦੇ ਬਲਿਹਾਰੇ। ਛੱਡ ਤੁਰ ਪਏ ਅਨੰਦਪੁਰ ਨੂੰ ਸਤਿਗੁਰ ਜੀ ਦਸ਼ਮੇਸ਼ ਪਿਆਰੇ। ਛੱਡ ਤੁਰ ਪਏ ਅਨੰਦਪੁਰ ਨੂੰ ਸਤਿਗੁਰ ਜੀ ਦਸ਼ਮੇਸ਼ ਪਿਆਰੇ।
ਸਤਿਗੁਰੂ ਜੀ ਦਸ਼ਮੇਸ਼।